ਅੰਗਰੇਜ਼ ਇਤਿਹਾਸਕਾਰਾਂ ਨੂੰ ਪੜ੍ਹੋ, ਉਹ ਕਹਿੰਦੇ ਆ ਕਿ ਬੇਵਕਤੀ ਦੁਨੀਆ ਤੋਂ ਚਲੇ ਜਾਣਾ ਹਰੀ ਸਿੰਘ ਨਲੂਏ ਦਾ ਸਿੱਖਾਂ ਵਾਸਤੇ ਬੜਾ ਘਾਟਾ ਸੀ। ਉਹ ਜਿੰਨੀ ਤੇਜ਼ੀ ਦੇ ਨਾਲ ਅਫਗਾਨਿਸਤਾਨ ਨੂੰ ਵੱਧ ਚੁੱਕਾ ਸੀ, ਪੰਜਾਬ ਤੋਂ ਨਿਕਲਦਾ ਨਿਕਲਦਾ ਉਹ ਅਫਗਾਨਿਸਤਾਨ ਦੇ ਬਾਰਡਰ ਤੱਕ ਚਲਾ ਗਿਆ। ਜੇ ਕੁਦਰਤ ਰਾਣੀ ਪੰਜ ਸੱਤ ਸਾਲ ਹਰੀ ਸਿੰਘ ਨਲੂਏ ਨੂੰ ਹੋਰ ਦਿੰਦੀ ਨਾ ਜ਼ਿੰਦਗੀ, ਉਹ ਦੁਨੀਆ ਦੇ ਇਤਿਹਾਸਕਾਰ ਮੰਨਦੇ ਆ ਕਿ ਹਰੀ ਸਿੰਘ ਨਲੂਆ ਇੰਨੀ ਕੁ ਜੁਰਤ ਰੱਖਦਾ ਸੀ, ਉਹਨੇ ਅਫਗਾਨਿਸਤਾਨ ਵਿੱਚੋਂ ਲੰਘ ਕੇ ਤੇ ਸਿੱਖਾਂ ਦੇ ਰਾਜ ਭਾਗ ਦੇ ਝੰਡੇ ਹੋ ਸਕਦਾ ਯੂਰਪ ਦੇ ਦੇਸ਼ਾਂ ਤੱਕ ਵੀ ਉਹ ਝੁਲਾ ਦਿੰਦਾ। ਉਹ ਇੰਨੀ ਜੁਰਤ ਉਹਨਾਂ ਦਿਨਾਂ 'ਚ ਰੱਖਦਾ ਸੀ। ਸਰਦਾਰ ਹਰੀ ਸਿੰਘ ਨਲੂਏ ਵਰਗਾ ਬਹਾਦਰ ਯੋਧਾ ਜਰਨੈਲ ਕੋਈ ਨਹੀਂ। ਇੱਕ ਜਰਨੈਲ ਇੰਗਲੈਂਡ ਵਿੱਚੋਂ ਆਇਆ, Lord William Bentinck. Lord William Bentinck ਦੀ ਮੁਲਾਕਾਤ ਹੋਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ। ਉਹ ਕਹਿੰਦਾ, ਸ਼ੇਰੇ ਪੰਜਾਬ, ਮੈਂ ਤੇਰੇ ਵੱਡੇ ਵੱਡੇ ਬਹਾਦਰਾਂ ਦਾ ਨਾਂ ਸੁਣਿਆ, ਬਾਕੀ ਚੀਜ਼ਾਂ ਤੇ ਵੇਖੀਆਂ, ਪਰ ਹਰੀ ਸਿੰਘ ਨਲੂਏ ਨਾਂ ਦਾ ਇੱਕ ਬੰਦਾ ਵਾ ਤੇਰੇ।